ਮੈਂ ਇਹੋ ਬੇਨਤੀ ਕਰੂੰਗਾ, ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ, ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ, ਉਹਨਾਂ ਦੀ ਇਹ ਵੇਲਾ ਵਾ ਆਪਣਾ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ ਦਾ। ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ, ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਤੇ ਵੀਡੀਓ ਵਾਇਰਲ ਕਰਨ ਦਾ। ਇੱਥੇ ਆ ਕੇ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ, ਐ ਵੇਲੇ ਲੋੜ ਆ ਇਹਨਾਂ ਭੈਣਾਂ ਭਰਾਵਾਂ ਨੂੰ। ਸਰਕਾਰ ਵੀ ਮਦਦ ਕਰਦੀ ਪਈ ਆ। ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਵੇਖੋ ਮੈਸੇਜ ਤੇ ਹੀ, ਹੁਣ ਮੈਨੂੰ ਉਮੀਦ ਹੈ ਲਗਭਗ 7:30, 8 ਵੱਜ ਗਏ ਹੋਣੇ। ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਇਹ ਆਉਂਦੇ ਨਹੀਂ ਸੀ, ਇਹਨਾਂ ਨੂੰ ਫੇਰ ਸਮਝਾ ਬੁਝਾ ਕੇ ਇਹਨਾਂ ਨੂੰ ਲੈ ਕੇ ਆਏ ਆ ਵੀ ਬੱਚਿਆਂ ਨੂੰ ਕੱਢੋ। ਅੱਜ ਜੇ ਇਹ ਬੱਚੇ ਆਏ ਆ ਤੇ ਗਾਂਹ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ 200-300 ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਦਰਿਆ ਦੇ ਵਿੱਚ, ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ, ਸਿਰਫ ਕਈ ਘਰਾਂ 'ਚ ਵੀ ਪਾਣੀ ਆ।
ਲਾਈਟ ਮਾਰੋ ਮਾੜੀ ਜੀ।
ਉਹ ਜਿਹੜੇ ਇਹੋ ਜਿਹੇ ਘਰ ਆ ਪੰਜ ਸੱਤ ਹੀ ਆ ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ, ਜਿਨ੍ਹਾਂ ਬੰਨ੍ਹ ਬੁੰਨ ਮਾਰ ਕੇ ਬਚਾਇਆ। ਬਾਕੀ ਜਿਹੜਾ 175, 200 ਘਰ ਆ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਵਾ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਂ ਤੇ, ਆਪਦੇ ਭਾਵੇਂ ਰਿਸ਼ਤੇਦਾਰਾਂ ਕੋਲ, ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ।